ਝੋਰੜ ਰੋਹੀ ਦੇ ਸੇਵਾਦਾਰ ਸੇਵਾ ਕਰਦੇ ਨੇ ਬੱਚੇ, ਬੜਾ ਚੰਗਾ ਲੱਗਿਆ। ਠੰਡਾ ਮਿੱਠਾ ਜਲ ਛਕਾਉਂਦੇ ਨੇ ਰਾਹੀਆਂ ਨੂੰ।
ਕਰਕੇ ਨਾ ਸਾਰੇ
ਪੀ ਲੋ ਗਾਇਸ ਸਾਰੇ ਠੰਡਾ ਜਲ।
ਤੂੰ ਤਾਂ ਘਰ ਦਾ ਹੀ ਹੈ।
ਹੂੰ, ਬਹੁਤ ਵਧੀਆ।
ਨਵੇਂ ਬੱਚਿਆਂ ਦਾ ਬਹੁਤ ਬਹੁਤ ਧੰਨਵਾਦ। ਗੱਜ ਕੇ ਬੁਲਾਓ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋ ਜਾਂਦੀ। ਨੌ ਵੱਜ ਕੇ ਚੌਦਾਂ ਮਿੰਟ ਹੋਏ ਰਾਤ ਦੇ ਭਾਈ, ਤੇ ਚਿੱਕੜ ਜਿਆਦਾ ਖਰ ਕਰ ਗਿਆ ਵਾਹਵਾ। ਤੇ ਪਹਿਲਾਂ ਰੇਤਾ ਸੀਗਾ, ਹਨੇਰੀ ਬਹੁਤ ਤੇਜ਼ ਸੀ, ਅੱਠ ਵੱਜ ਕੇ ਸੋਲਾਂ ਮਿੰਟਾਂ ਤੇ ਆਈ ਸੀ, ਤੇ ਹੁਣ ਕਣੀਆਂ ਤੇ ਮੀਂਹ ਚ ਪਈ। ਤਾਂ ਆਪਾਂ ਭਾਈ ਸੂਆ ਤਾਂ ਆਇਆ ਨੀਗਾ, ਤੇ ਹਾਰ ਕੇ ਗਮਾਰੇ ਦੀ ਰੌਣੀ ਕਰਨ ਲੱਗ ਗਏ ਯਾਰ ਆਪਣੀ ਸੋਲਰ ਨਾਲ। ਤੇ ਟਾਈਮ ਹੋਇਆ ਤੜਕੇ ਦੇ ਪੂਰੇ ਅੱਠ ਵੱਜ ਗਏ, ਤੇ ਤਾਂ ਸੂਰੀਆ ਮਹਾਰਾਜ ਇਹਦਾ ਹੱਥ ਆਪਣੇ ਉੱਤੇ, ਇਹਦੀ ਰੋਸ਼ਨੀ ਆਪਣੇ ਸਿਰ ਤੇ ਹੈ। ਤੇ ਮੈਂ ਭਾਈ ਸੋਲਰ ਸਾਫ, ਇੱਥੇ ਤਾਂ ਧੂੜ ਜੀ ਹਨੇਰੀ ਮਿੱਟੀ ਖਾਸੀ ਪੈ ਗਈ ਖਰਾ ਆ, ਮੈਂ ਸਾਫ਼ ਕਰੇ ਸੀਗੇ। ਤੇ ਜੇ ਕੱਸੀ ਦੇ ਪਾਣੀ ਨਾਲ ਬਾਲਟੀਆਂ ਨਾਲ ਧੋਤੇ ਤਾਂ ਚੰਗਾ, ਤੇ ਜੇ ਖਾਰੇ ਨਾਲ ਧੋਣਾ ਮੈਂ ਤਾਂ ਉੱਤੇ ਨਾ ਇਹਦੇ ਇੱਕ ਪਰਤ ਜੀ ਜੰਮ ਜਾਂਦੀ ਹੈ, ਤੇ ਉਹ ਫਿਰ ਗੱਲ ਜੀ ਬਣਦੀ ਨਹੀਂ, ਉਹ ਹੋਰ ਵੀ ਰੋਸ਼ਨੀ ਰੋਕ ਲੈਂਦੀ ਹੈਗੀ। ਤੇ ਅੱਜ ਆਪਾਂ ਨੂੰ ਦੂਜਾ ਦਿਨ ਹੈ, ਕੱਲ੍ਹ ਅੱਧੇ ਕਿੱਲੇ 'ਚ ਛੱਡ ਗਿਆ ਸੀ ਤੇ ਉਹ ਕਿਆਰਾ ਵੀ ਵਿੱਚ ਹੀ ਰਹਿ ਗਿਆ। ਚੱਲ ਦੇਖਦੇ ਹਾਂ ਅੱਜ ਕਿੰਨਾ ਕੁ ਲਾਉਂਦਾ ਹੈ। ਤੇ ਇੱਕ ਹੋ ਸਕਿਆ ਆਪਣੇ ਪਿੰਡ ਦੇ ਵਿੱਚ ਅੱਜ ਛਬੀਲ ਲੱਗੂ ਫੱਗੂ ਵਾਲੀ ਰੋਡ ਦੇ ਉੱਤੇ, ਸੜਕ ਦੇ ਉੱਤੇ, ਲੋਕਲ ਰੋਡ ਹੈ ਇਹ ਝੋਰੜ ਫੱਗੂ ਰੋਡ, ਤੇ ਆਪਾਂ ਉੱਥੇ ਚੱਲਾਂਗੇ। ਬਾਕੀ ਤੁਸੀਂ ਥੰਬਨੇਲ 'ਚ ਦੇਖ ਹੀ ਲਿਆ ਹੋਊਗਾ, ਤਾਂ ਫਿਰ ਬਣੇ ਰਹੋ। ਕੱਲ ਮੈਂ ਉਹ ਕਹਿ ਰਹੇ ਛੱਡ ਗਿਆ ਸੀ, ਜਾਂਦਾ ਬੱਪਾਂ ਗਿਆ ਸੀ ਕੂਲਰ ਲੈਣ, ਤੇ ਉਹ ਅੱਧੇ ਕਿੱਲੇ ਦਾ ਕਿਆਰਾ ਹੈਗਾ, ਉਹਦਾ ਮੱਥਾ ਜਿਹਾ ਰਹਿ ਗਿਆ, ਉਲਟ ਮੈਂ ਨਾ ਵਾਹਿਆ ਸੀ, ਕੰਪਿਊਟਰ ਵੀ ਕਰਿਆ ਸੀ ਘਰ, ਮੈਂ ਦੁਬਾਰੇ ਹਲਾਂ ਨਾਲ ਵਾਹਤਾ ਸੀ, ਤੇ ਉਹ ਪਾਣੀ ਇੰਨਾ ਪੀ ਗਿਆ ਨਾ, ਮੈਂ ਕਦੋਂ ਉਹਦੇ ਵਿੱਚ ਵੜਿਆ ਡੂਢ ਡੂਢ ਫੁੱਟ ਖੁੱਭ ਗਿਆ। ਤੇ ਇੱਕ ਪਾਣੀ ਸੋਲਰ ਦਾ ਥੋੜ੍ਹਾ ਹੀ ਹੁੰਦਾ ਹੈਗਾ ਖਰਾ। ਤੇ ਆਹ ਥਾਂ ਰਹਿ ਗਿਆ, ਉਹ ਪਰਲਾ ਕਿਆਰਾ ਰਹਿ ਗਿਆ, ਤਿਆਰ ਰਹਿ ਗਏ ਤਿੰਨ। ਇਹ ਭੀੜੇ ਪਾਏ, ਇੱਕ ਮੈਂ ਚੌੜੇ ਵਾਲੇ ਪਾਤੇ ਕਿਆਰੇ ਯਾਰ। ਤੇ ਹੁਣ ਆਪਾਂ ਕਿਆਰਾ ਬਦਲਦੇ ਆਂ, ਇਹ ਛੱਡਦੇ ਆਂ, ਇਹ ਭੀੜਾ ਹੈਗਾ, ਇਹ ਛੇਤੀ ਲੱਗ ਜੂਗਾ ਅੱਜ।
ਇੰਨਾ ਫਰਕ ਹੈ ਦੋਸਤੋ ਚੌੜੇ ਕਿਆਰੇ ਦਾ ਤੇ ਭੀੜੇ ਦਾ। ਉਹ ਅੱਧੇ ਕਿੱਲੇ ਦਾ ਸੀ, ਆਹ ਉਸ ਨੂੰ ਦੋ ਕਨਾਲਾਂ ਦਾ ਹੈ। ਦੇਖ ਇਹ ਤਿੰਨਾਂ ਘੰਟਿਆਂ 'ਚ ਐਂ ਭਰ ਗਿਆ ਕਿਵੇਂ ਛੱਪੜ ਹੁੰਦਾ ਨਾ, ਕਿਵੇਂ ਝੋਨਾ ਲਾਉਣਾ ਹੁੰਦਾ ਉਹ। ਦੇਖ ਇਹਦੇ ਵਿੱਚ ਤਾਂ ਟਟੀਰੀਆਂ, ਉਹ ਵੱਡੀਆਂ ਚੁੰਝਾਂ ਵਾਲੇ ਵੀ ਆਏ ਸੀ, ਉੱਪਰਾਂ ਭੱਜ ਕੇ ਡਰ ਕੇ। ਦੇਖ ਪਾਣੀ ਮਾਰਦਾ ਛੱਲਾਂ। ਤੇ ਕੱਲ ਉਹ ਪੱਟੂ ਉਹਦੇ ਵੀ ਮੋੜ ਰਹਿ ਗਏ ਉਹਦੇ। ਹੁਣ ਇਹਦੇ ਵਿੱਚੋਂ ਮੈਂ ਵੱਢ ਦਿੰਦਾ ਹੈਗਾ। ਦੇਖ ਭਰਿਆ ਪਿਆ ਇਹ ਭਾਈ, ਕੂਟਰ ਕੀਤਾ ਕੂਟਰ। ਹਾਂਜੀ ਦੋਸਤੋ, ਅੱਜ ਇੰਨੇ ਜੇਠ ਦੇ ਮਹੀਨੇ ਦੇ ਵਿੱਚ ਗਰਮੀ ਪੈਂਦੀ ਹੈ, ਪਾਣੀ ਵੀ ਸੂਇਆਂ 'ਚ ਥੋੜ੍ਹਾ ਜਿਹਾ ਹੈ ਹੀ ਨਹੀਂ, ਥੋੜ੍ਹਾ ਕੀ ਹੈ ਹੀ ਨਹੀਂ, ਤੇ ਖਾਰਾ ਪੀ ਜਾਂਦੇ ਮੋਟਰਾਂ ਦਾ ਹਨਾ, ਤੇ ਇਸ ਕਰਕੇ ਬੱਤ ਜੇ ਲੱਗ ਰਿਹਾ ਯਾਰ। ਤੇ ਉਹਦੇ ਧਿਆਨ, ਗਰਮੀ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਆਪਣੇ ਪਿੰਡ ਝੋਲੜਾਂ ਦੇ ਸੇਵਾਦਾਰਾਂ ਨੇ ਛਬੀਲ ਲਾਈ ਆ ਭਾਈ ਫੱਗੂ ਵਾਲੇ ਰੋਡ ਤੇ ਤੇ ਝੋਲੜਾਂ ਵਾਲੇ ਦੇ ਉਹ ਨਾਲੇ ਜੇ ਕੋਲੇ। ਤੇ ਉੱਥੇ ਆਪਾਂ ਚੱਲਦੇ ਆਂ, ਨਾ ਛਕ ਕੇ ਆਉਂਦੇ ਠੰਡਾ ਜਲ ਤੇ ਨਾਲੇ ਥੋੜਾ ਬਹੁਤ ਸ਼ੂਟ ਕਰ ਲਾਂਗੇ। ਚੱਲਦੇ ਆਂ ਫਿਰ, ਆਜੋ ਤੋ ਚਲੇ। ਇਹ ਰੋਡ ਭਾਈ ਸਿੱਧਾ ਫੱਗੂ ਨੂੰ ਜਾਂਦਾ ਹੈ ਤੇ ਇਧਰੋਂ ਪਿੱਛੋਂ ਝੋਲੜਾਂ ਤੋਂ ਆਉਂਦਾ ਹੈਗਾ। ਇੱਥੇ ਝੋਰੜ ਰੋਹੀ ਦੇ ਸੇਵਾਦਾਰ, ਖੇਤਾਂ ਵਾਲੇ ਵੀਰ, ਪਿੰਡ ਝੋਲੜਾਂ ਦੇ ਸਾਰੇ ਛਬੀਲ ਲਾਈ ਹੈ ਠੰਡੇ ਦੀ ਤੇ ਮਿੱਠੇ ਦੀ। ਰਸਤੇ ਦੇ ਵਿੱਚ ਕੋਈ ਜਾਂਦੇ ਆਉਂਦੇ ਮੁਸਾਫਰ, ਯਾਤਰੀ, ਖੇਤਾਂ ਵਾਲੇ, ਕੋਈ ਕੰਮ ਵਾਲੇ ਬੰਦੇ ਇੱਥੋਂ ਜਲ ਛਕ ਸਕਦੇ ਨੇ ਇੱਛਾ ਅਨੁਸਾਰ, ਠੰਡਾ ਮਿੱਠਾ। ਇੱਥੇ ਵੀਰਾਂ ਨੇ ਚੰਗਾ ਪ੍ਰਬੰਧ ਕੀਤਾ ਹੈਗਾ ਪਿੰਡ ਝੋਰੜ ਰੋਹੀ ਦੇ ਵਿੱਚ, ਬਹੁਤ ਵਧੀਆ ਪ੍ਰਬੰਧ ਕੀਤਾ ਹੈਗਾ ਤੇ ਛਬੀਲ ਲਾਈ ਬੈਠੇ ਨੇ ਵੀਰ। ਚੰਗੀ ਗੱਲ ਹੈ, ਮਨ ਨੂੰ ਚੰਗਾ ਲੱਗਿਆ। ਇਹ ਹਰ ਸਾਲ ਲਾਉਂਦੇ ਨੇ ਤਾਂ ਬਹੁਤ ਵਧੀਆ ਲੱਗਦਾ ਹੈਗਾ। ਇਹ ਵੀਰ ਛਬੀਲ ਲਾਈ ਬੈਠੇ ਨੇ। ਇੱਥੇ ਵੀਰਾਂ ਨੇ ਛਬੀਲ ਲਾਈ ਹੈ ਭਾਈ, ਚੰਗਾ ਪ੍ਰਬੰਧ ਕੀਤਾ ਖਰਾ। ਇਹ ਇੱਧਰ ਪਿੱਛੇ ਫੱਗੂ ਰਹਿ ਗਿਆ, ਇੱਥੋਂ ਪੰਜ ਜਾਂ ਛੇ ਕਿਲੋਮੀਟਰ ਹੋਊਗਾ ਖਰਾ। ਤੇ ਇੱਧਰੋਂ ਝੋਲੜਾਂ ਦੇ ਆਹ ਕਿਹੜਾ ਸੇਮ ਨਾਲਾ ਪੁਰਾਣਾ। ਤੇ ਆ ਭਾਈ ਆਪਣੇ ਝੋਰੜ ਰੋਹੀ ਦੇ ਸੇਵਾਦਾਰ ਸੇਵਾ ਕਰਦੇ ਨੇ ਬੱਚੇ, ਬੜਾ ਚੰਗਾ ਲੱਗਿਆ। ਠੰਡਾ ਮਿੱਠਾ ਜਲ ਛਕਾਉਂਦੇ ਨੇ ਰਾਹੀਆਂ ਨੂੰ। ਹੋਰ ਭਾਈ ਕੀ ਹਾਲ ਹੈ ਜੀ? ਸਾਰਿਆਂ ਨੂੰ ਸਤਿ ਸ੍ਰੀ ਅਕਾਲ ਭਾਈ। ਸਤਿ ਸ੍ਰੀ ਅਕਾਲ ਜੀ। ਇੱਥੇ ਠੰਡਾ ਮਿੱਠਾ ਜਲ ਛਬੀਲ ਲਾਈ ਹੈ ਪਿੰਡ ਝੋਲੜਾਂ ਦੇ ਸੇਵਾਦਾਰਾਂ ਨੇ, ਮਨ ਨੂੰ ਚੰਗਾ ਲੱਗਿਆ। ਗਰਮੀ ਦੇ ਵਿੱਚ, ਜੇਠ ਦੇ ਮਹੀਨੇ ਦੇ ਵਿੱਚ ਚੱਲ ਕੋਈ ਆਪਦੀ ਪਿਆਸ ਮਿਟਾ ਲੈਂਦਾ ਹੈਗਾ। ਤਾਂ ਫਿਰ ਬਣੇ ਰਹੋ।
ਕਈ ਵਾਰੀ ਨਾ ਬੰਦਾ ਪਤਾ ਨਹੀਂ ਕਿੱਥੋਂ ਚੱਲਿਆ ਹੁੰਦਾ ਬਾਈ, ਉਹਨੂੰ ਨਾ ਐਂ ਲੱਗਦਾ ਯਾਰ ਵੀ ਪਾਣੀ ਦੀ ਘੁੱਟ ਮਿਲ ਜੇ ਨਾ ਕਿਤੇ।
ਤੇ ਹੋਰ
ਮਤਲਬ ਵੀ
ਬਹੁਤ ਸੋਹਣਾ ਕੰਮ ਆ ਭਾਈ।
ਸਾਦਾ ਪਾਣੀ ਤੇ ਫੋਕਾ ਪਾਣੀ ਵੀ ਨਹੀਂ ਮਿਲਦਾ ਉਹ।
ਪਰਮਾਤਮਾ ਕਰਦਾ ਬਾਈ, ਬੰਦਾ ਕੌਣ ਹੈ?
ਨਹੀਂ ਮਿਲਦਾ ਜੀ।
ਹਾਂਜੀ ਹਾਂਜੀ ਹਾਂਜੀ।
ਇਹ ਦਾਤਾ ਹੈ, ਬੋੜ ਦਾ ਦਾਤਾ ਮਨ ਚ ਹੈ।
ਓਏ ਇਹੀ
ਬਸ ਦਲੇਰੀ ਨਾਲ ਮਾੜਾ ਇਸ਼ਾਰੀ ਨਾਲ ਸ਼ਾਬਾਸ਼ਾ ਕਰ ਦਿੰਦੇ, ਇਸ਼ਾਰਾ ਕਰਕੇ ਨਾ ਸਾਰੇ ਨਾਲ ਕੰਮ ਚੱਲ ਜਾਂਦਾ।
ਪੀ ਲੋ ਗਾਇਸ ਸਾਰੇ ਠੰਡਾ ਜਲ।
ਆ ਫਿਰ ਤੂੰ ਤਾਂ ਘਰ ਦਾ ਹੀ ਐ। ਕਿੰਨਵੀਂ ਚ ਪੜਦਾ ਬੱਚਾ? ਗਿਆਰਵੀਂ ਚ।
ਹੂੰ, ਬਹੁਤ ਵਧੀਆ
ਤੇਰੇ
ਭਾਈ। ਜਾਂਦੇ ਆਉਂਦੇ ਰਾਹੀ ਰੁਕਦੇ ਵੀ ਹੈ ਤਾਂ ਚੰਗੀ ਗੱਲ ਹੈਗਾ। ਜੇ ਪ੍ਰਬੰਧ ਕੀਤਾ ਹੈ ਤਾਂ ਸੰਗਤ ਛਕ ਕੇ ਵੀ ਜ਼ਰੂਰ ਜਾਂਦੀ ਹੈ। ਇਹ ਬੜਾ ਚੰਗਾ ਲੱਗਿਆ ਦੇਖ ਕੇ।
ਉਹ ਤੂੰ ਚੱਕ ਲਿਆ ਯਾਰ, ਮੇਰੇ ਤੇ ਸੇਵਾਦਾਰ ਘੱਟ ਆ।
ਆ ਸਾਡੇ ਸਾਰੇ ਦੋਸਤ ਮਿੱਤਰ ਨੇ, ਬੜੀ ਸੇਵਾ ਕਰਦੇ ਨੇ ਚਾਅ ਨਾਲ।
ਇਹਨਾਂ ਨਵੇਂ ਬੱਚਿਆਂ ਦਾ ਬਹੁਤ ਬਹੁਤ ਧੰਨਵਾਦ। ਗੱਜ ਕੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਾਈਵ ਤੇ ਵੱਡਾ ਹੋ ਜੂ ਇਹਦਾ ਨਾ। ਹੁਣ ਆਇਆ ਇੰਨੀ ਚੀਜ਼ ਬਣਾ ਕੇ ਪਾ ਦੂੰ ਆਪਣਾ।
ਹਾਂ।
ਆਹ ਕਿਆਰੇ 'ਚ ਛੱਡਿਆ ਸੀ ਨਾ, ਆਹ ਲਾਗੇ ਦੋਨੇ, ਵੱਡਾ ਕਿਆਰਾ ਲੱਗ ਗਿਆ, ਇਹ ਨਾਲ ਦਾ ਲੱਗ ਗਿਆ, ਇਹ 'ਚ ਹੁਣ ਬਦਲਤਾ। ਉਲਟ ਮੈਣਾ ਬਾਹਤਾ, ਦੇਸੀ ਵਾਲਾ ਨਾਲ ਬਾਹਤਾ, ਸੁਹਾਗੇ ਲਾਤੇ, ਕਰਾਹੇ ਲਾਤੇ, ਫਿਰ ਕੰਪਿਊਟਰ ਦੀਆਂ ਲਾਤੀਆਂ, ਫਿਰ ਬੱਟਾਂ ਪਾਤੀਆਂ ਤੇ ਹੋ ਗੋਲ ਬੰਗਲਾ ਦਿੰਦੇ ਖੜ ਜਾ। ਇਹ ਆ ਪਿਆ, ਇਹ ਟਟੀਰੀਆਂ ਦੇ ਆਂਡੇ ਆ ਭਾਈ। ਆਹਾ, ਇਹ ਮੈਂ ਗੋਲ ਬੰਗਲਾ ਬਗਲਿਆ ਸੀ, ਇੰਨਾ ਟਰੈਕਟਰ ਲੰਘਾ ਕੇ ਆਂਡੇ ਫਿਰ ਵੀ ਬਾਬੇ ਦੀ ਕਿਰਪਾ ਨੇ ਬਚਾ ਲਏ। ਮੈਂ ਤਾਂ ਕਹਣਾ ਕਰ ਬਚਾਉਣ ਵਾਲਾ ਬਾਬੇ ਨੇ ਬਚਾਏ ਐ। ਤੇ ਹੁਣ ਦੇਖੋ ਵਿਚਾਰੀ ਦੇ ਮੈਂ ਗੋਲ ਮੰਗਲਾ ਬਗਲਿਆ, ਟਟੀਰੀ ਦੇ ਆਂਡੇ ਉਹਦੇ ਵਿੱਚ, ਹੱਥ ਨਹੀਂ ਲਾਇਆ ਹਜੇ ਆਪਾਂ ਉਹਨਾਂ ਨੂੰ, ਉਵੇਂ ਹੀ ਪਏ ਆ। ਆਪਾਂ ਬਾਹੁਣ ਵੇਲੇ ਵੀ ਛੱਡਤਾ ਸੀ ਤਾਂ। ਤੇ ਕਿਆਰੇ ਆਪਣੇ ਆ ਲਾਗੇ ਹੁਣ ਲਾਸਟ ਜੇ ਚ ਜਾਈ ਜਾਂਦਾ ਹੈਗਾ। ਦੇਖੋ ਲੱਗਦਾ ਹੱਥ ਨੂੰ ਕੀ ਰਹਿੰਦਾ ਹੈ, ਇਹਦਾ ਟਾਈਮ ਹੀ ਦੱਸੂਗਾ। ਨੌ ਵੱਜ ਕੇ ਚੌਦਾਂ ਮਿੰਟ ਹੋਏ ਰਾਤ ਦੇ ਭਾਈ, ਤੇ ਚਿੱਕੜ ਜ਼ਿਆਦਾ ਖਰ ਕਰ ਗਿਆ ਵਾਹਵਾ। ਤੇ ਪਹਿਲਾਂ ਰੇਤਾ ਸੀਗਾ, ਹਨੇਰੀ ਬਹੁਤ ਤੇਜ਼ ਸੀ, ਅੱਠ ਵੱਜ ਕੇ ਸੋਲਾਂ ਮਿੰਟਾਂ ਤੇ ਆਈ ਸੀ। ਤੇ ਹੁਣ ਕਣੀਆਂ ਤੇ ਮੀਂਹ ਜਿਹਾ ਪਈ ਤਾਂ ਜਾਂਦਾ ਖਰਾ, ਤੇ ਬਾਛੜ ਅੰਦਰ ਨੂੰ ਆ ਗਈ ਖਰ ਵਾਹਵਾ ਤੇਜ਼ ਹੈ। ਖਰ ਜੇਠ ਦੇ ਮਹੀਨੇ ਦੇ ਵਿੱਚ ਇੰਨਾ ਕਿ ਮੀਂਹ ਪੈ ਗਿਆ, ਰੱਬ ਦਾ ਭਾਈ ਸ਼ੁਕਰ ਹੈ, ਧੰਨਵਾਦ ਆ ਉਹਦਾ। ਚੱਲ ਕੁਛ ਤਾਂ ਫਰਕ ਪਿਆ ਹੀ ਹੈ, ਜੇਠ ਦੇ ਮਹੀਨੇ ਦੇ ਵਿੱਚ ਕਣੀਆਂ ਪਾ ਗਿਆ, ਸ਼ੁਕਰ ਹੈ ਰੱਬ ਦਾ। ਤੇ ਥੋੜ੍ਹਾ ਜਿਹਾ ਝੱਖੜਾਂ ਵਾਂਗੂ ਹੈਗਾ ਹੈਗਾ ਤੇਜ਼ ਹਵਾ ਵਿੱਚ ਕਣੀਆਂ 'ਚ, ਤੇ ਹਜੇ ਚੱਲੀ ਜਾਂਦਾ, ਜਾਰੀ ਹੈ ਕੰਮ। ਤੇ ਮੀਂਹ ਉਂਗਲ ਡੂਢ ਉਂਗਲ ਹੋਊ ਹਰ, ਚੱਲ ਕਿੰਨਾ ਪਾ ਗਿਆ, ਇਹੀ ਲੱਖ ਮਾਣਾ ਹੈ ਯਾਰ, ਬਹੁਤ ਹੈ। ਕੁਛ ਤਾਂ ਰਾਹਤ ਮਿਲੀ, ਲਸ਼ਕਦਾ ਗੱਜਦਾ ਹੈ।
ਹੁਣ ਖਾਰਾ ਤੇਜ਼ ਹੋ ਗਿਆ ਥੋੜਾ ਜਿਹਾ, ਮੀਂਹ ਜ਼ਿਆਦੇ ਹੋ ਗਿਆ ਤੇ ਹੁਣ ਤਾਂ ਵਾਹਵਾ ਚਿੱਕੜ ਜਿਹਾ ਕਰ ਗਿਆ ਖਾਰਾ, ਹੁਣ ਜ਼ਿਆਦੇ ਹੈ। ਹੁਣ ਪਾਣੀ ਖਰ ਤੁਰਨ ਲੱਗ ਗਿਆ। ਚੱਲ ਬਹੁਤ ਆ ਇੰਨਾ। ਹੁਣ ਰਾਤ ਦੇ ਭਾਈ ਨੌ ਵੱਜ ਕੇ ਉਨੱਤੀ ਮਿੰਟ ਹੋ ਗਏ, ਹਜੇ ਮੀਂਹ ਪਈ ਜਾਂਦਾ ਉਦੋਂ ਦਾ ਲਗਾਤਾਰ। ਤੇ ਹੁਣ ਤਾਂ ਖਰਾ ਤਿੰਨ ਉਂਗਲਾਂ ਦਾ ਬੱਦਲ ਹੋ ਗਿਆ ਹੋਊਗਾ, ਕਿਉਂਕਿ ਹੁਣ ਤੇਜ਼ ਆ ਖਾਸਾ ਤੇ ਟਿਕਮਾ। ਹੁਣ ਹਵਾ ਵੀ ਖੜ ਗਈ ਤੇ ਸ਼ਾਂਤੀ ਨਾਲ ਪਈ ਜਾਂਦਾ ਹੈ। ਵਿੱਚ ਵਿੱਚ ਖੈਰ ਬੁੱਲੇ ਆ ਜਾਂਦੇ, ਕੋਈ ਵੱਡੀ ਗੱਲ ਨਹੀਂ। ਤੇ ਮੇਨ ਬੱਦਲ ਹੀ ਬਣ ਗਿਆ ਸੀ ਸਮਝ ਆਪਣੇ ਤੇ। ਕਿਰਪਾ ਹੋ ਗਈ, ਤਿੰਨ ਉਂਗਲਾਂ ਤਾਂ ਬਹੁਤ ਨੇ ਜੇਠ ਦੇ ਮਹੀਨੇ 'ਚ, ਹੋਰ ਕੀ ਭਾਲਦੇ ਆ। ਚੱਲ ਮੱਚ ਨੂੰ ਹਟ ਜਾਣਗੇ ਇੰਨੇ, ਕਿਰਪਾ ਹੋ ਗਈ ਮਹਾਰਾਜ ਦੀ, ਸ਼ੁਕਰ ਹੈ ਰੱਬ ਦਾ। ਹਾਂਜੀ ਦੋਸਤੋ, ਆਪਾਂ ਸੂਏ ਤੋਂ ਆਹ ਕੈਂਪਰ ਜੇ ਲੈਣ ਆ ਗਏ ਸੀ ਅੱਜ ਫੇਰ। ਇੱਕ ਵੀਡੀਓ 'ਚ ਤੁਹਾਨੂੰ ਪਹਿਲਾਂ ਵੀ ਦਿਖਾਇਆ ਸੀ, ਉਹ 'ਚ ਵੀ ਲੈਣ ਆਏ ਸੀਗੇ। ਹੁਣ ਇਹ ਪਤਾ ਨਹੀਂ ਚਾਰ ਪੰਜ ਦਿਨ ਚੱਲੂਗਾ ਕਿ ਹਫ਼ਤਾ ਚੱਲੂਗਾ, ਕਨਫਰਮ ਨਹੀਂ ਗਾ ਹਜੇ। ਆਹ ਵਿੱਚ ਪਰਾਲੀ ਜੀ ਪਤਾ ਨਹੀਂ ਕੀ ਆਈ ਜਾਂਦੀ ਹੈ। ਇੱਕ ਉਹ ਸਾਬਤੀ ਇਕੱਠੀ ਤੁਰੀ ਹੁੰਦੀ ਪਿੱਛੇ। ਆਹ ਦੇਖੀ ਕੁਛ ਤੁਰਿਆ ਜਾਂਦਾ ਇਹਦੇ ਵਿੱਚ, ਦੇਖੀ ਪਰਾਲੀ। ਇਹ ਇਕੱਠਾਈਆਂ ਨਹੀਂ ਬਣਾਈਆਂ ਸੀ, ਉਹ ਪਰਾਲੀ ਆਈ ਜਾਂਦੀ ਵਿੱਚ ਇਹਦੇ। ਲੈ ਪੀ ਲਓ ਪਾਣੀ, ਨਿੱਤਰੇ ਨਹੀਂ ਪਾਣੀ ਦਾ ਜੀ। ਉਹ ਘਰ ਕਿਹੜਾ ਪਾਣੀ ਹੈਗਾ, ਉਹ ਥੱਲੇ ਉਹ ਸਾਫ਼ ਤਾਂ ਹੈਗਾ। ਸੂਆ ਚੱਲੀ ਜਾਂਦਾ, ਪਾਣੀ ਪੂਰਾ ਹੈਗਾ ਸੂਏ 'ਚ, ਪਾਣੀ ਪੂਰਾ ਹੈਗਾ ਤੇ ਤੇਜ਼ ਵਗਦਾ, ਸਹੀ ਹੈ ਪਾਣੀ। ਅੱਗੇ ਪੰਦਰਾਂ ਦਿਨ ਚੱਲਦਾ ਹੁੰਦਾ ਸੀ ਇਹ, ਪੂਰੇ ਪੰਦਰਾਂ ਦਿਨ, ਦੋ ਦੋ ਵਾਰੀਆਂ, ਕਿਹਦੀ ਵਾਰੀ ਚ ਆਉਂਦਾ ਉਹਨੂੰ ਤਿੰਨ ਵੀ ਲਵਾ ਦਿੰਦਾ ਸੀਗਾ। ਤੇ ਹੁਣ ਤਾਂ ਇੱਕ ਦਾ ਵੀ ਨਹੀਂ ਪਤਾ ਭਾਈ, ਮੁਸ਼ਕਲ ਹੋ ਗਿਆ ਗਰਮੀ 'ਚ। ਇਹ ਕੀ ਕੁਝ ਜਾਈ ਜਾਂਦਾ, ਪਰਾਲੀ, ਪੱਤ, ਪੱਤੇ। ਉਹ ਆਉਂਦੀ ਇੱਕ ਗੱਠ ਆਉਂਦੀ ਇੱਕ ਵੱਡੀ ਸਾਰੀ। ਆ ਸਿਰ ਤੇ ਜੰਪਰ ਫੋਟੋ ਲੈ ਲੈਣਾ। ਇਹਦੇ ਵਿੱਚ ਆ ਪਰਾਲੀ ਜਾਈ ਜਾਂਦੀ ਹੈ ਨਾ, ਇਹਦੇ ਵਿੱਚ ਗੱਠਾਂ ਵੀ ਜਾਈ ਜਾਂਦੀਆਂ। ਹਾਂ ਆਉਂਦੀ ਦਿਖਾਉਣੇ ਤੁਹਾਨੂੰ। ਹਾਂ ਆਉਂਦੀ ਆ ਪਾਣੀ ਪੀਣ ਵਾਲਾ ਆ ਕਿੰਨੀ ਜਾਂਦੀ ਹੈ ਨਾ, ਤਾਂ ਸਾਫ਼ ਤੀ ਪਈ ਉਹ ਆ ਜਾਂਦੀ। ਆ ਗੱਠ ਹੈ ਵੱਡੀ ਪੂਰੀ, ਹੋ ਜਾਂਦੀ।
ਠੀਕ ਹੈ ਫਿਰ, ਜੇ ਵੀਡੀਓ ਇੱਥੋਂ ਤੱਕ ਦੇਖੀ ਸ਼ੁਕਰੀਆ, ਤੇ ਨਵੇਂ ਭਰਾ ਜੁੜਦੇ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ, ਚੰਗਾ ਲੱਗਦਾ ਹੈਗਾ। ਤਾਂ ਬਸ ਹੁਣ ਆਹ ਪੂਰਾ ਚੱਲੀ ਜਾਂਦਾ, ਠੰਡਾ ਜਿਹਾ ਹੈਗਾ, ਨਰਮੇ ਥੋੜ੍ਹੇ ਜਿਹੇ ਕੰਟਰੋਲ ਚ ਕਰਾਂ, ਜਿਹੜੇ ਮੱਚਣੇ ਸੀ ਮੱਚ ਗਏ। ਤਾਂ ਮਿਲਦੇ ਹਾਂ ਕਿਸੇ ਨਵੇਂ ਬਲੌਗ ਦੇ ਵਿੱਚ। ਜਿਉਂਦੇ ਰਹੋ, ਵਸਦੇ ਰਹੋ, ਰੱਬ ਰਾਖਾ।